ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ P B ਸਤਾਸੀ ਸੋ ਗੇਮਰ, ਤੇ ਅੱਜ ਅਸੀਂ ਗੱਲ ਕਰਾਂਗੇ ਜੀ ਗੂਗਲ ਪਿਕਸਲ ਦੇ ਉਸ ਫੋਨ ਬਾਰੇ ਜਿਸ ਨੇ ਲਾਂਚ ਹੁੰਦਿਆਂ ਹੀ ਕਾਫੀ ਤਬਾਹੀ ਮਚਾਈ ਸੀ। ਸੋ ਗੱਲ ਕਰਦੇ ਹਾਂ ਜੀ ਆਪਾਂ Google Pixel six Pro ਦੀ। ਸੋ ਮੈਂ ਇਸ ਨੂੰ ਕਾਫੀ ਲੰਬੇ ਸਮੇਂ ਤੋਂ ਯੂਜ਼ ਕਰ ਰਿਹਾ ਤੇ ਆਪਣਾ ਐਕਸਪੀਰੀਅੰਸ ਦੱਸਾਂਗਾ ਕਿ ਇਹ ਫੋਨ ਅੱਜ ਵੀ ਵੈਲਿਊ ਫੋਰ ਮਨੀ ਹੈ ਜਾਂ ਨਹੀਂ। ਆਜੋ ਸ਼ੁਰੂ ਕਰਦੇ ਹਾਂ ਜੀ ਫਿਰ ਵੀਡੀਓ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਇਸ ਦੇ ਡਿਜ਼ਾਈਨ ਦੀ। ਸੋ ਦੋਸਤੋ, ਇਸ ਦਾ Pixel six Pro ਤੋਂ ਹੀ ਗੂਗਲ ਨੇ ਆਪਣਾ ਕੈਮਰਾ ਬਾਰ ਸ਼ੁਰੂ ਕੀਤਾ ਸੀ, ਜੋ ਅੱਜ ਵੀ ਇਹ ਫੋਨ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਜਿਵੇਂ ਦਸ ਦਸ ਐਕਸਲ Pro ਜਾਂ ਸਾਰੇ ਫੋਨਾਂ ਵਿੱਚ ਇਹ ਦੇਖਣ ਨੂੰ ਮਿਲਦਾ ਹੈ, ਜੋ ਇਸ ਕੈਮਰਾ ਬਾਰ ਹੈ। ਸੋ ਇਸ ਦੇ ਅੱਗੇ ਪਿੱਛੇ ਦੋਨਾਂ ਪਾਸੇ ਗੁਰੀਲਾ ਗਲਾਸ ਵਿਕਟਸ ਦੀ ਪ੍ਰੋਟੈਕਸ਼ਨ ਹੈ, ਪਰ ਮੈਂ ਫਿਰ ਵੀ ਸਲਾਹ ਦਊਂਗਾ ਕਿ ਆਪਣਾ ਕਵਰ ਯੂਜ਼ ਕਰੋ, ਕਿਉਂਕਿ ਇਹ ਫੋਨ ਬੜਾ ਹੋਣ ਕਰਕੇ ਹੱਥਾਂ ਵਿੱਚੋਂ ਕਾਫੀ ਤਿਲਕਦਾ ਹੈ। ਸੋ ਆਪਾਂ ਵੀ ਕਵਰ ਬਿਨਾਂ ਕਵਰ ਤੋਂ ਯੂਜ਼ ਕਰਦੇ ਸੀ ਅਤੇ ਹਾਲਤ ਤੁਸੀਂ ਦੇਖ ਸਕਦੇ ਹੋ ਇਸ ਦੀ। ਡਿਸਪਲੇ ਇਸ ਦੀ ਆਪਾਂ ਚੇਂਜ ਕਰਾਈ ਹੈ, ਡਿਸਪਲੇ ਫੁੱਟ ਗਈ ਸੀ ਇਸ ਦੀ। ਸੋ ਕਵਰ ਦੀ ਇਸਤੇਮਾਲ ਜ਼ਰੂਰ ਕਰੋ ਜੀ, ਕੋਈ ਵੀ ਫੋਨ ਹੋਵੇ। ਸੋ ਸੋ ਦੋਸਤੋ, ਅਗਰ ਗੱਲ ਕਰੀਏ ਜੀ ਆਪਾਂ ਇਸ ਦੇ ਡਿਸਪਲੇ ਦੀ, ਤਾਂ ਇਸ ਵਿੱਚ ਹੈ six point seven seven inch ਦੀ ਡਿਸਪਲੇ, ਜੋ ਕਿ ਇੱਕ ਸੌ ਵੀਹ hertz AMOLED L T P O AMOLED display ਹੈ। ਕਵਰਡ ਐਜ ਨਾਲ ਆਉਂਦੀ ਹੈ ਜੀ ਆਪਣਾ, ਕਿਉਂਕਿ ਇਹ ਡਿਸਪਲੇ ਚੇਂਜ ਹੈ, ਇਸ ਕਰਕੇ ਇਸਦੇ ਐਜ ਥੋੜ੍ਹੇ ਜਿਹੇ ਉੱਪਰ ਉੱਪਰ ਆ ਰਹੇ ਆ। ਸੋ ਬਾਕੀ ਇਸ ਦੀ ਡਿਸਪਲੇ ਜੋ ਪਹਿਲਾਂ ਸੀ ਉਹ ਬਹੁਤ ਅੱਤ ਸੀ। ਸੋ ਇਸ ਵਿੱਚ ਉਹ ਆਉਂਦੇ ਨਾ, ਇਹ ਕਾਫੀ ਥੱਲੇ ਤੱਕ ਆਉਂਦੇ ਆ, ਜਿਸ ਨਾਲ ਇਹ ਬਹੁਤ ਹੀ ਪ੍ਰੀਮੀਅਮ ਲੱਗਦੀ ਹੈ। ਆਪਾਂ ਹੁਣ ਗੱਲ ਕਰਦੇ ਜਿਸ ਦੀ ਪਰਫੋਰਮੈਂਸ ਦੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਵਿੱਚ ਆਉਂਦਾ ਜੀ ਗੂਗਲ ਦਾ ਆਪਣਾ ਟੈਂਸਰ ਜੀ ਵਨ, ਜੋ ਕਿ ਸਨੈਪਡਰੈਗਨ ਟ੍ਰਿਪਲ ਏਟ ਦੇ ਬਰਾਬਰ ਆਉਂਦਾ ਸੀ। ਸੋ ਆਪਾਂ ਇਸ ਵਿੱਚ B G M I ਖੇਲਾਂਗੇ, ਜਿਸ ਨਾਲ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਇਸ ਦੀ ਪਰਫੋਰਮੈਂਸ ਅੱਜ ਵੀ ਮਿਡ ਰੇਂਜ ਫੋਨਾਂ ਦੇ ਨਾਲੋਂ ਬਹੁਤ ਹੀ ਬੈਟਰ ਹੈ। ਸੋ ਆਪਾਂ ਇੰਸਟਾਲ ਕਰ ਲਈ ਕ੍ਰਾਫਟਨ B G M I। ਸੋ ਇਸ ਵਿੱਚ ਖੇਲਾਂਗੇ ਅਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਇਸ ਦੀ ਪਰਫੋਰਮੈਂਸ ਅੱਜ ਵੀ ਕਾਇਮ ਹੈ ਜਾਂ ਨਹੀਂ। ਸੋ ਥੋੜ੍ਹਾ ਜਿਹਾ ਤੁਸੀਂ ਗੇਮ ਪਲੇ ਇੰਜੋਏ ਕਰੋ।
ਸੋ ਗ੍ਰਾਫਿਕ ਤੁਸੀਂ ਦੇਖ ਸਕਦੇ ਹੋ ਜੀ ਆਪਣਾ B G M I ਦੇ ਐਚ ਡੀ ਆਰ। ਸੋ ਆਪਾਂ ਇਸ ਤੇ ਗੇਮ ਪਲੇ ਕਰਾਂਗੇ, ਦੇਖਦੇ ਹੀਟ ਵਗੈਰਾ ਹੁੰਦਾ, ਹੀਟ ਹੁੰਦਾ ਹੈ ਫੋਨ ਥੋੜਾ ਬਹੁਤਾ। ਸੋ ਆ ਜਾਓ, ਖੇਡਦੇ ਥੋੜਾ ਬਹੁਤਾ ਗੇਮ।
ਸੋ ਦੋਸਤੋ, ਅੱਧਾ ਪੌਣਾ ਘੰਟਾ ਆਪਾਂ ਗੇਮ ਖੇਲੀ ਇਸ 'ਤੇ। ਸੋ ਤੁਸੀਂ ਫਿਰ ਇੱਧਰ ਦੇਖ ਸਕਦੇ ਹੋ ਕਿ ਥੋੜ੍ਹਾ ਬਹੁਤਾ ਹੀਟ ਹੋਇਆ, ਕਿਉਂਕਿ ਮੌਸਮ ਵੀ ਠੰਡਾ ਹੈ ਨਾ, ਇਸ ਕਰਕੇ ਫਰਕ ਪੈਂਦਾ। ਸੋ ਸੋ ਦੋਸਤੋ, ਆਪਾਂ ਕਹਿ ਸਕਦੇ ਹਾਂ ਕਿ ਅੱਜ ਵੀ ਇਹ ਫੋਨ ਬਹੁਤ ਵਧੀਆ ਹੈ ਖੇਲਣ ਦੇ ਪਰਫੋਰਮੈਂਸ ਦੇ ਮੁਕਾਬਲੇ ਵਿੱਚ ਵੀ, ਅਤੇ ਆਪਣਾ ਕਹਿ ਸਕਦੇ ਹਾਂ ਅਤੇ ਬੈਟਰੀ ਵੀ ਇਸਦੀ ਬਹੁਤ ਵਧੀਆ, ਸਾਰਾ ਦਿਨ ਆਪਣਾ ਕੱਢ ਦਿੰਦੀ ਹੈ। ਸੋ ਦੋਸਤੋ, ਕਿਸ ਤਰ੍ਹਾਂ ਦਾ ਲੱਗਿਆ ਜੀ ਇਹ ਰਿਵਿਊ, ਉਹ ਕਮੈਂਟ ਵਿੱਚ ਜ਼ਰੂਰ ਜਾ ਕੇ ਦੱਸਿਓ। ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਕਰ ਦਿਓ। ਦੋਸਤੋ, ਭਾਵੇਂ ਫੋਨ ਦੋ ਤਿੰਨ ਸਾਲ ਪੁਰਾਣਾ ਹੈ, ਪਰ ਅੱਜ ਵੀ ਇਸ ਵਿੱਚ ਤੁਹਾਨੂੰ ਦਿਖਾਵਾਂ ਮੈਂ ਇੱਕ ਚੀਜ਼ ਹੈ ਜੋ ਜਿਸ ਕਰਕੇ ਇਹ ਫੋਨ ਅੱਜ ਵੀ ਬਹੁਤ ਵੈਲਿਊ ਫੋਰ ਮਨੀ ਹੈ, ਉਹ ਹੈ ਐਂਡਰੋਇਡ ਸੋਲਾਂ। ਜੋ ਲੇਟੈਸਟ ਲੇਟੈਸਟ ਫੋਨ ਵੀ ਹੈ ਨਾ, ਉਸ ਵਿੱਚ ਵੀ ਐਂਡਰੋਇਡ ਪੰਦਰਾਂ ਚੱਲ ਰਿਹਾ ਹੋਣਾ ਅਜੇ, ਪਰ ਇਸ ਵਿੱਚ ਹੈ ਜੀ ਐਂਡਰੋਇਡ ਸੋਲਾਂ। ਸੋ ਇਹ ਹੈ Google Pixel six Pro, ਜੋ ਅੱਜ ਵੀ ਐਂਡਰੋਇਡ ਸੋਲਾਂ ਚੱਕੀ ਫਿਰਦਾ। ਸੋ ਦੇਖ ਸਕਦੇ ਹੋ, ਇਸ ਵਿੱਚ ਅਪਡੇਟ ਹਰ ਮਹੀਨੇ ਆਉਂਦੇ ਆ, ਹਰ ਮਹੀਨੇ। ਸੋ ਜਿਸ ਕਰਕੇ ਇਹ ਫੋਨ ਪੂਰਾ ਘੈਂਟ ਆ। ਆਪਾਂ ਵੀ ਇਹ ਬਸ ਇਸੇ ਕਰਕੇ ਰੱਖਿਆ ਹੋਇਆ ਕਿ ਇਹ ਅਪਡੇਟ ਇਸ ਵਿੱਚ ਆਉਂਦੇ ਰਹਿੰਦੇ ਆ। ਅਤੇ ਇਸਦਾ ਕੈਮਰਾ ਅਤੇ ਕੈਮਰੇ ਦੇ ਕੁਝ ਸੈਂਪਲ ਤੁਹਾਨੂੰ ਵੀਡੀਓ ਵਿੱਚ ਪਾਵਾਂਗਾ ਮੈਂ, ਅਤੇ ਤੁਸੀਂ ਦੇਖ ਸਕਦੇ ਹੋ ਗਰੀਬਾਂ ਦਾ ਡੀ ਐਸ ਐਲ ਆਰ ਹੈ ਇਹ ਇੱਕ ਤਰ੍ਹਾਂ ਦਾ, ਫੁੱਲ ਡੀ ਲਾਈਕ ਪੋਰਟਰੇਟ ਇਸਦਾ ਘੈਂਟ ਹੱਥ ਫੁੱਲ। ਸੋ ਇਸ ਕਰਕੇ ਹੈ ਜੀ। ਸੋ ਅਗਰ ਤੁਸੀਂ ਇਹ ਫੋਨ ਤੁਹਾਡੇ ਕੋਲ ਹੈ ਜਾਂ ਤੁਸੀਂ ਇਸ ਨੂੰ ਲੈਣਾ ਚਾਹੁੰਦੇ ਆ ਤਾਂ ਅੱਖਾਂ ਬੰਦ ਕਰਕੇ ਲੈ ਸਕਦੇ ਹੋ, ਕਿਉਂਕਿ ਇਹ ਫੁੱਲ ਵੈਲਿਊ ਫੋਰ ਮਨੀ ਹੈ ਜੀ। ਸੋ ਮਿਲਦੇ ਜੀ ਅਗਲੀ ਵੀਡੀਓ ਵਿੱਚ, ਧੰਨਵਾਦ।